ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਅੱਜ ਆਪਾਂ ਬਰਨਾਲੇ ਸ਼ਹਿਰ ਦੇ ਵਿੱਚ ਮੇਰਾ ਕਲਾਸ ਫੈਲੋ ਤੇ ਜਿਗਰੀ ਯਾਰ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਪਿੰਡ ਛੱਡ ਕੇ ਬਰਨਾਲੇ ਸ਼ਿਫਟ ਹੋ ਗਏ ਸੀਗੇ, ਟਰਾਈਐਂਟ ਜੌਬ ਮਿਲ ਗਈ। ਉਸ ਤੋਂ ਬਾਅਦ ਵੀਰੇ ਨੇ ਇੱਥੇ ਹੀ ਘਰ ਬਣਾ ਲਿਆ ਆਪਦਾ। ਬਾਕੀ ਤੁਹਾਡੀ ਗੱਲਬਾਤ ਕਰਾਉਣੇ ਆ। ਇੱਥੇ ਬਾਈ ਉਹਨਾਂ ਨੇ ਬਿਸਤਰ ਭੰਡਾਰ ਖੋਲ੍ਹਿਆ ਜੀ, ਨਾਲ ਸਾਰੇ ਤਰ੍ਹਾਂ ਦੇ ਕੰਮਕਾਰ ਕਰੀ ਜਾਂਦਾ। ਬਾਕੀ ਤੁਹਾਡੀ ਗੱਲਬਾਤ ਕਰਾਉਣੇ, ਆ ਜਾਓ। ਜਿਹੜਾ ਭਰਾਵੋ ਤੁਸੀਂ ਰੋਡ ਦੇਖ ਰਹੇ ਹੋਗੇ, ਕਚਹਿਰੀ ਚੌਂਕ ਤੋਂ ਹੰਡਿਆਇਆ ਵੱਲ ਰੋਡੇ ਜਾ ਰਿਹਾ, ਉਹਦੇ ਉੱਪਰ ਹੀ ਭਰਾ ਨੇ ਆਪਦਾ ਗੁਰੂ ਕਿਰਪਾ ਬਿਸਤਰ ਭੰਡਾਰ ਖੋਲ੍ਹਿਆ ਜੀ। ਦੁਕਾਨ ਨਵੀਂ ਦੁਕਾਨ ਕਰੀ ਹੈ। ਤੇ ਤੇ ਪਹਿਲਾਂ ਬਾਈ ਆਈਸਕ੍ਰੀਮ ਦੇ ਆਰਡਰ ਲੈਂਦਾ ਸੀਗਾ, ਪੂਰਾ ਜ਼ਿਲ੍ਹਾ ਵੀਰੇ ਕੋਲੇ ਮਤਲਬ ਸਾਂਭਿਆ ਹੋਇਆ ਸੀਗਾ। ਤੇ ਵਿਆਹ ਸ਼ਾਦੀਆਂ ਤੇ ਹੋਰ ਖੁਸ਼ੀ ਗਮੀਆਂ ਦੇ ਮੌਕੇ ਰਜਾਈਆਂ, ਗੱਦੇ, ਕੰਬਲ, ਸਿਰਹਾਣੇ, ਦਰੀਆਂ ਤੇ ਆਦਿ ਚਾਦਰਾਂ ਲਈ ਸੰਪਰਕ ਕਰੋ। ਇੱਥੇ ਜਾਗੋ ਦਾ ਸਮਾਨ ਮਿਲਦਾ ਹੈ, ਗੁਰੂ ਕਿਰਪਾ ਬਿਸਤਰ ਭੰਡਾਰ। ਤੇ ਬਹੁਤ ਸੋਹਣਾ ਬਾਈ ਨੇ ਸੈਟਅਪ ਖੋਲ੍ਹਿਆ ਤੇ ਨਾਲ ਆ ਫਰਿੱਜ ਵਗੈਰਾ ਠੰਡੇ ਠੁੰਡੇ ਰੱਖੇ ਨੇ। ਤੇ ਆਹ ਸਾਰੇ ਬਾਈ ਦੇ ਬਿਸਤਰੇ ਨੇਗੇ ਤੇ ਆਹ ਪਾਤਸ਼ਾਹ ਦੀਆਂ ਫੋਟੋਆਂ ਆ ਗਈਆਂ ਜੀ ਧੂਪ ਬੱਤੀ ਕਰਨ ਵਾਸਤੇ, ਸ੍ਰੀ ਸਾਹਿਬ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਆ ਗਈ ਆਪਣੀ ਜਾਗੋ ਆ ਗਈ ਜੀ। ਤੇ ਆਹ ਸਾਰਾ ਸੈਟਅਪ ਜਿੰਨਾ ਹੈਗਾ, ਆਹ ਵੱਡੀਆਂ ਜਾਗੋ ਆ ਗਈਆਂ ਤੇ ਉਹ ਪੀੜ੍ਹਾ ਜਾ ਕੇ ਮਤਲਬ ਜਿੱਥੇ ਨਹਾਈ ਧੋਈ ਕਰਾ ਦਿੰਦੇ ਨੇ ਜੀ, ਰਜ਼ਾਈਆਂ, ਕੰਬਲ ਵਗੈਰਾ ਨਾ। ਤੇ ਬਹੁਤ ਹੀ ਘੱਟ ਰੇਟਾਂ ਦੇ ਵੀਰ ਇਹ ਕੰਮ ਕਰਦਾ ਜੀ। ਨਵਾਂ ਕੰਮ ਸਟਾਰਟ ਕਰਿਆ ਇਹਨੇ, ਹੋ ਗਏ ਸਾਲ ਲਗਭਗ, ਤੇ ਬੜੀ ਮਿਹਨਤ ਕਰਕੇ ਬਾਈ ਉਹਨੇ ਇੱਥੇ ਪਹੁੰਚੇ ਨੇਗੇ। ਅੱਜ ਬਰਨਾਲੇ ਦੇ ਵਿੱਚ ਇਹਨਾਂ ਦਾ ਵਧੀਆ ਘਰ-ਬਾਰ ਬਣਾ ਲਿਆ, ਇੱਥੇ ਬੱਚੇ ਪੜ੍ਹਨ ਵਾਲੇ ਭਰਾਵੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵੀਰੇ, ਆਪਣੇ ਕੋਲੇ ਵਿਆਹ ਸ਼ਾਦੀਆਂ ਦੇ ਰਿਲੇਟਡ ਕੋਈ ਵੀ ਸਮਾਨ ਹੈ, ਵਿਆਹ ਦੇ ਵਿੱਚ ਕੋਈ ਗੱਦਾ ਲੈ ਕੇ ਜਾਣਾ ਕਿਸੇ ਨੇ, ਕੰਬਲ ਲੈ ਕੇ ਜਾਣੇ ਆ, ਰਜਾਈਆਂ ਲੈ ਕੇ ਜਾਣੀਆਂ, ਸਿਰਹਾਣੇ, ਚਾਦਰਾਂ, ਜਾਗੋ ਦਾ ਸਮਾਨ ਹੈ, ਚਿੱਟੀਆਂ ਚਾਦਰਾਂ ਮਿਲ ਜਾਂਦੀਆਂ ਨੇਗੀਆਂ। ਕੋਈ ਵੀ ਵਿਆਹ ਦਾ ਪ੍ਰੋਗਰਾਮ ਹੈ, ਆਪਾਂ ਅਟੈਂਡ ਕਰ ਸਕਦੇ ਸਾਰਾ। ਹਾਂਜੀ ਵੀਰੇ, ਆਪਣਾ ਜਿਹੜਾ ਹੈਗਾ ਨਾ ਸਮਾਨ, ਆਪਾਂ ਬਿਲਕੁਲ ਹਰੇਕ ਨੂੰ ਪੂਰਾ ਸਾਫ਼ ਸੁਥਰਾ ਸਮਾਨ ਦਿੰਦੇ ਹਾਂ। ਕੋਈ ਵੀ ਲਾਂਭਾ ਆਪਾਂ ਅੱਜ ਤੱਕ ਨਾ ਹੀ ਆਪਾਂ ਨੂੰ ਕੋਈ ਆਇਆ, ਨਾ ਹੀ ਆਪਾਂ ਲੈਣਾ ਚਾਹੁੰਦੇ ਹਾਂ। ਕੋਈ ਵੀ ਕਸਟਮਰ ਆਉਂਦਾ, ਆਪਾਂ ਸਭ ਨੂੰ ਆਪਦੇ ਵਾਂਗੂ ਸਮਝ ਕੇ ਵਧੀਆ ਸਾਫ਼ ਸੁਥਰਾ ਸਮਾਨ ਦਿੰਦੇ ਹਾਂ। ਅਗਲੇ ਨੂੰ ਕਹਿ ਕੇ ਦਿੰਦੇ ਹਾਂ ਵੀ ਜਿੱਦਾਂ ਦਾ ਸਮਾਨ ਕੋਈ ਲੈ ਕੇ ਜਾ ਰਿਹਾ, ਉੱਦਾਂ ਦਾ ਭਾਈ ਸਾਨੂੰ ਵਾਪਸ ਕਰਕੇ ਆਵੋ। ਜੇ ਕੋਈ ਕਦੀ ਚੀਜ਼ ਖਰਾਬ ਵੀ ਹੋ ਜਾਂਦੀ ਹੈ ਤਾਂ ਅਗਲਾ ਇੱਕ ਦੋ ਦਿਨ ਬਾਅਦ ਸਾਨੂੰ ਸਹੀ ਕਰਕੇ ਦੇ ਜਾਂਦਾ। ਤੇ ਬਾਕੀ ਅਸੀਂ ਜ਼ਿੰਮੇਵਾਰੀ ਨਾਲ ਕਹਿ ਕੇ ਦਿੰਦੇ ਹਾਂ ਵੀ ਸਾਡੀ ਕੋਈ ਚੀਜ਼ ਖਰਾਬ ਨਹੀਂ ਜਾਊਗੀ।
ਰੇਟ ਰੂਟ ਕੀ ਹੁੰਦਾ ਆਪਣਾ ਵੀਰੇ ਇਹ ਬਿਸਤਰੇ ਵਗੈਰਾ ਦਾ?
ਰੇਟ ਵੀਰੇ ਸਾਡੇ ਜਮਾਂ ਨੋਰਮਲ ਰੇਟ ਰੱਖੇ ਹੋਏ ਆ। ਆਮ ਤੁਸੀਂ ਹਸਪਤਾਲ ਦੇ ਵਿੱਚ ਦੇਖ ਲਓ, ਬਾਜ਼ਾਰ ਦੇ ਵਿੱਚ ਦੇਖ ਲਓ, ਟੈਂਟ ਵਾਲੇ ਜੋ ਵੀ ਬਾਈ ਨੇਗੇ, ਆਪਣਾ ਨੋਰਮਲ ਦਸ ਰੁਪਏ ਗੱਦਾ ਜਾਂਦਾ ਜੀ, ਵੀਹ ਰੁਪਏ ਕੰਬਲ ਜਾਂਦਾ, ਪੰਜ ਰੁਪਏ ਸਿਰਹਾਣਾ, ਪੰਜ ਰੁਪਏ ਚਾਦਰ, ਬਾਕੀ ਜਾਗੋ ਦਾ ਹੁੰਦਾ ਸੈੱਟ ਦਾ ਪੂਰਾ ਸਮਾਨ।
ਓਕੇ।
ਤੇ ਆਪਾਂ ਬਹੁਤ ਜ਼ਿਆਦਾ ਕਿਸੇ ਨੂੰ ਹਾਈ ਰੇਟ ਤੇ ਨਹੀਂ ਦਿੰਦੇ, ਨੋਰਮਲ ਰੇਟ ਰੱਖੇ ਹੋਏ ਆ।
ਜਾਗੋ ਦਾ ਕੀ ਰੇਟ ਰੱਖਿਆ ਹੈ ਤੁਹਾਡਾ?
ਜਾਗੋ ਦੇ ਵਿੱਚ ਵੀਰੇ ਤਿੰਨ ਚਾਰ ਚੀਜ਼ਾਂ ਹੋ ਜਾਂਦੀਆਂ ਨੇ। ਜਾਗੋ ਦੇ ਨਾਲ ਆਪਣਾ ਸੋਟਾ ਵਗੈਰਾ ਹੋ ਜਾਂਦਾ, ਸ਼ਗਨ ਪਲੇਟ ਹੋ ਜਾਂਦੀ ਹੈ, ਗੜਬੀ ਹੋ ਜਾਂਦੀ ਹੈ, ਘੱਗਰੇ ਵਗੈਰਾ ਹੋ ਜਾਂਦੇ ਆ। ਇੱਕ ਹਜ਼ਾਰ ਰੁਪਇਆ ਜਾਗੋ ਦਾ ਆਪਾਂ ਪੂਰਾ ਲੈਂਦੇ ਹਾਂ ਸੈੱਟ ਦਾ।
ਠੀਕ ਠੀਕ ਹੈ।
ਹਾਂ, ਜਾਗੋ ਜਿਹੜੀ ਆਪਣੀ ਤੁਹਾਨੂੰ ਚੱਲਦੀ ਦਿਖਾ ਵੀ ਦਿੰਨੇ ਆ। ਜਾਗੋ ਆਪਣੀ ਸਾਊਂਡ ਵਾਲੀ ਜਾਗੋ ਹੈ। ਇਹਦਾ ਐਡਰੈਸ ਹੈਗਾ ਰਣਜੋਤ ਸਿੰਘ ਜੀ, ਹੰਡਿਆਇਆ ਰੋਡ ਤੇ ਕਚਹਿਰੀਆਂ ਤੋਂ ਅੱਗੇ ਹੈਗਾ, ਛੇ ਨੰਬਰ ਗਲੀ ਹੈ, ਸੰਜੀਵਨੀ ਹਸਪੀਟਲ ਦੀ ਨੁੱਕਰ ਤੇ। ਹਾਂਜੀ ਦੋਸਤੋ, ਨੰਬਰ ਆਪਣੇ ਸਕਰੀਨ ਦੇ ਉੱਤੇ ਚੱਲ ਰਿਹਾ ਹੈ। ਸਾਨੂੰ ਇੱਕ ਵਾਰੀ ਸਾਡੇ ਨਾਲ ਕੰਟੈਕਟ ਕਰਕੇ ਸੇਵਾ ਦਾ ਮੌਕਾ ਜ਼ਰੂਰ ਦਿਓ। ਧੰਨਵਾਦ ਜੀ।